ਦੋਸਤੋ, gulab sidhu ਇੱਕ ਸੁਲਝਿਆ ਹੋਇਆ ਅਤੇ ਸੂਝਵਾਨ ਕਲਾਕਾਰ ਆ, ਇੱਕ ਮੈਚਿਓਰਟੀ ਝਲਕਦੀ ਆ ਕਿਰਦਾਰ 'ਚੋਂ। ਅਤੇ ਇੱਕ ਲਾਈਵ ਕੰਸਰਟ ਚੱਲ ਰਿਹਾ ਸੀ gulab sidhu ਦਾ, ਜਿੱਥੇ ਕਿ ਲੋਕਾਂ ਦੇ ਵਿੱਚੋਂ ਕਿਸੇ ਨੇ ਗਾਲ ਕੱਢੀ gulab sidhu ਨੂੰ ਅਤੇ gulab sidhu ਨੂੰ ਉਹ ਗਾਲ ਸੁਣ ਗਈ ਅਤੇ ਫਿਰ gulab sidhu ਨੇ ਬਹੁਤ ਚੰਗੀ ਤਰ੍ਹਾਂ ਮੈਟਰ ਨੂੰ ਸੋਲਵ ਵੀ ਕੀਤਾ।
ਓ ਉਸਤਾਦ ਜੀ, ਓ ਉਸਤਾਦ ਜੀ, ਥੋੜਾ ਜਿਹਾ ਹਿਸਾਬ ਨਾਲ ਬੋਲੀਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤੇ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਹਾਂ, ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਲੋਕਾਂ ਦਾ ਵੀ ਸਮਝ ਨਹੀਂ ਆਉਂਦਾ ਦੋਸਤੋ, ਜੇ ਗਾਣੇ ਨਹੀਂ ਚੰਗੇ ਲੱਗਦੇ ਤਾਂ ਨਾ ਜਾਇਆ ਕਰੋ ਲਾਈਵ ਸ਼ੋਆਂ ਦੇ ਵਿੱਚ। ਜਾਂਦੇ ਵੀ ਫਿਰ ਲਾਈਵ ਸ਼ੋਅ ਦੇ ਵਿੱਚ ਆ ਅਤੇ ਫਿਰ ਮਾੜਾ ਚੰਗਾ ਹੀ ਬੋਲਦੇ ਨੇ ਅਤੇ ਫਿਰ ਬੇਇੱਜ਼ਤੀ ਵੀ ਕਰਾ ਲੈਂਦੇ ਨੇ ਸਿੰਗਰਾਂ ਦੇ ਕੋਲ। ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਪੰਜਾਬ ਤੋਂ ਰਿਲੇਟਡ ਹੋਰ ਮੁੱਦੇ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।